ਨੀ ਕੰਦੇ ਸਰਹੰਦ ਦੀਏ ਨੀ ਕੰਦੇ ਸਰਹੰਦ ਦੀਏ ਅੱਜ ਤੂੰ ਵੀ ਖੁੱਲ ਕੇ ਰੋ ਮੇਰੇ ਦੋ ਖੋਲੇ ਚਮਕੌਰ ਨੇ ਤੇ ਤੂੰ ਵੀ ਖੋਕੇ ਲੈ ਗਈਏ ਦੋ ਨੀ ਕੰਦੇ ਸਰਹੰਦ ਦੀਏ रा दुले निके निके फुलारे हा निके, निके लाला ने अॼु वंडणी सी ख़ुशी भेरे दो खोरे चमकोर नो ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਸਬ ਇੰਸਪੈਕਟਰ ਬਲਜਿੰਦਰ ਸਿੰਘ ਜੀ ਐਸ ਐਚਓ ਗੜ ਸ਼ੰਕਰ ਡਿਸਟ੍ਰਿਕਟ ਹਿਸ਼ਾਪੁਰ ਵਿੱਚ ਤਾਇਨਾਤ ਹਾਂ ਕਿਉਂਕਿ ਸਾਡੇ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਛੋਟੇ ਲਾਲ ਜਿਹੜੇ ਸੀਗਾ ਉਹਨਾਂ ਦਾ ਪੂਰਾ ਪਰਿਵਾਰ ਜਿਹੜਾ ਆਪਸ ਆਪਣੀ ਕੌਮ ਤੋਂ ਵਾਰ ਦਿੱਤਾ ਸੀਗਾ ਹੁਣ ਜਿਹੜੇ ਨੇ ਸ਼ਹੀਦੀ ਦੇ ਹੜਾ ਛੋਟੇ ਸਹਬਜਾਦੇਆਂ ਦਾ ਚੱਲ ਰਿਹਾ ਹੈ ਫਤਿਹਗੜ ਸਾਹਿਬ ਵਿਖੇ ਕਿਉਂਕਿ ਛੋਟੇ ਸਹਬਜਾਦੇ ਸੀ ਜਿਹੜੇ ਉਹਨਾਂ ਨੂੰ ਨੀਅਰ ਦੇ ਵਿੱਚ ਚੜਿਆ ਗਿਆ ਸੀ ਕਿਉਂਕਿ ਬੱਚੇ ਬਹੁਤ ਛੋਟੇ ਸੀਗੇ ਕਿਉਂਕਿ ਉਹਨਾਂ ਨੇ ਆਪਣਾ ਸਿੱਖੀ ਧਰਮ ਬਿਲਕੁਲ ਨਹੀਂ ਛੱਡਿਆ ਤੇ ਸਾਡੀ ਕੌਮ ਵਾਸਤੇ ਸਾਡੇ ਪੂਰੇ ਵਰਲਡ ਵਾਸਤੇ ਆਪਣੇ ਸਿਰ ਸੀਸ ਨੂੰ ਕਾਇਮ ਰੱਖਿਆ ਤੇ ਕਿਉਂਕਿ ਇਹ ਦਿਨ ਜਿਹੜੇ ਸਾਡੇ ਛੋਟੇ-ਛੋਟੇ ਸਾਹਿਬ ਜੰਦਿਆਂ ਤੇ ਚੱਲ ਰਹੇ ਸੀ ਇਹ ਦੀ ਥਾੜੇ ਚੱਲ ਰਹੇ ਆ ਮੈਂ ਹਮੇਸ਼ਾ ਹੀ ਆਪਣੀ ਜਿਹੜੀ ਹੈ ਪੰਜਾਬ ਦੀ ਬਾਹਰ ਦੀ ਜਿੰਨੀ ਵੀ ਸੰਗਤਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਆਪਣੇ ਆਗੋਂ ਜਿਹੜੀ ਸਾਡੀ ਗਾਂਹ ਜਨਰੇਸ਼ਨ ਹੈ ਵੀ ਸਾਡੇ ਗੁਰੂਆਂ ਨੂੰ ਯਾਦ ਰੱਖਿਆ ਜਾਵੇ ਕਿਉਂਕਿ ਅੱਜਕੱਲ ਜਿਹੜੀ ਸਾਡੀ ਜਨਰੇਸ਼ਨ ਨਵੀਂ ਇਹ ਭੁੱਲਦੀ ਜਾ ਰਹੀ ਆ ਆਪਣੇ ਗੁਰੂਆਂ ਤੇ ਉਹਨਾਂ ਨੂੰ ਹਮੇਸ਼ਾ ਹੀ ਆਪਣੇ ਦਿਲ 'ਚ ਬਸਾਇਆ ਜਾਵੇ ਕਿਉਂਕਿ ਸਾਡੇ ਜਿਹੜੇ ਪਿਛਲੇ ਬਜ਼ੁਰਗ ਸੀਗੇ ਜਿਹੜੇ ਹੁਣਾਂ ਵੀ ਜਿਹੜੇ ਮਹਾਰਾਜ ਨੂੰ ਬਹੁਤ ਚੰਗੀ ਤਰ੍ਹਾਂ ਮੰਨਦੇ ਨੇ ਹਮੇਸ਼ਾ ਹੀ ਇਹਨਾਂ ਦਿਨਾਂ ਦੇ ਵਿੱਚ ਪੂਰਾ ਸੋਗ ਬਨਾਇਆ ਜਾਂਦਾ ਤੇ ਜਿਹੜੇ ਹਮੇਸ਼ਾ ਹੀ ਥੱਲੇ ਪੁੰਜੇ ਬਹਿ ਕੇ ਜਿਹੜੇ ਸੀ ਵਾਹਿਗੁਰੂ ਦਾ ਨਾਮ ਜਪਦੇ ਆ ਤੇ ਮੈਂ ਸ਼ਹੀਦੀ ਦੇੜੇ ਛੋਟੇ ਸਹਿਬ ਜਾਂਦੇ ਨੂੰ ਬਕਾਇਦਾ ਦੋ ਲੈਣਾ ਆਪਦੇ ਜ਼ਿਕਰ ਕਰ ਰਿਹਾ ਨਿਹ ਕੰਦੇ ਸਰਹੰਦ ਦੀਏ ਹਾਈ ਨਿਹ ਕੰਦੇ ਸਰਹੰਦ ਦੀਏ ਅੱਜ ਤੂੰ ਵੀ ਖੁੱਲ ਕੇ ਰੋ ਮੇਰੇ ਦੋ ਖੋਲੇ ਚਮਕੌਰ ਨੇ ਤੇ ਤੂੰ ਵੀ ਖੋ ਕੇ ਲੈ ਗਈਏ ਦੋ ਨੀ ਕੰਦੇ ਸਰਹੰਦ ਦੀਏ ਹਏ ਚਾਵਾ ਦੇ ਨਾਲ ਪਾਲੇ ਸੰਵੇਂ ਸੋਹਣੇ ਪੁੱਤਰ ਪਿਆਰੇ ਹਾਏ ਲੋਰੀਆਂ ਦੇ ਦੇ ਵੱਡੇ ਕੀਤੇ ਸੋਹਣੇ ਰਾਜ ਦੁਲਾਰੇ ਹਾਏ ਨਿੱਕੇ ਨਿੱਕੇ ਫੁੱਲਾਂ ਨੇ ਹਾਏ ਨਿੱਕੇ ਨਿੱਕੇ ਲਾਲਾਂ ਨੇ ਅਜੇ ਵੰਡਣੀ ਸੀ ਖੁਸ਼ਬੋ ਮੇਰੇ ਦੋ ਖੋਲੇ ਚਮਕੌਰ ਨੇ ਤੇ ਤੂੰ ਵੀ ਖੋਕੇ ਲੈ ਗਏਂ ਦੋ ਨੀ ਕੰਦੇ ਸਰਹੰਦ ਦੀਏ